ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਬਾਈ ਦੇ ਸੇਲ ਆ, ਇੱਕ ਤਾਜੀ ਸੂਈ, ਇੱਕ ਤੋਕੜ ਆ ਤੇ ਇੱਕ ਵੱਛੀ ਜੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਨਸੀਬ ਸਿੰਘ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ।
ਠੀਕ ਹੈ। ਜਿਹੜੀ ਪਹਿਲਾਂ ਆਪਾਂ ਬਾਈ ਤਿਲ ਗਾਂ ਦੀ ਵੀਡੀਓ ਪਾਈ, ਵਹਿ ਗਈ ਜੀ?
ਹਾਂ ਬਾਈ, ਬਹੁਤ ਬਾਅਦ ਚ ਵੀ ਫੋਨ ਆਈ ਗਏ ਬਾਈ, ਬਾਅਦ ਚ ਬੰਦੇ ਵੱਧ ਵੀ ਪੈਸੇ ਦਿੰਦੇ, ਆਪਾਂ ਕਿਹਾ ਨਹੀਂ, ਜਿਹੜੀ ਜਵਾਨ ਹੋ ਗਈ ਯਾਰ।
ਠੀਕ ਹੈ ਜੀ। ਠੀਕ, ਜਮਾਂਦਰੂ ਤਿਲ ਸੀ ਜਿਹੜੀ।
ਹਾਂ।
ਗਾਂ ਬਾਈ ਦੀ ਬਹੁਤ ਚੰਗੀ ਸੀ, ਸੀ ਜਮਾਂਦਰੂ ਤਿਲ। ਤੇ ਅੱਜ ਬਾਈ ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ, ਕੀ ਡਿਟੇਲ ਹੈ ਜੀ?
ਇਹ ਬਈ ਦੂਜਾ ਸੂਆ ਸੂਈ ਵੈੜ ਤੇ ਕ੍ਰਾਸ ਬਰੀਡ ਆ ਬਈ।
ਠੀਕ ਹੈ ਜੀ।
ਅੱਜ ਸੂਈ ਨੂੰ ਤੀਜਾ ਦਿਨ, ਪਰਸੋਂ ਸੂਈ ਆ ਸੁਬਾਹ ਨੌ ਕੁ ਵਜੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਜੀ ਡਨ ਹੈ ਜੀ?
ਤੇ ਜੇਰ ਚੂਰ ਜਮਾ ਓਕੇ ਆ ਬਈ।
ਬੱਚਾ ਕੀ ਦਿੱਤਾ ਜੀ?
ਵੱਛਾ ਬਈ।
ਮਗਰ ਬੱਚਾ।
ਹਾਂ,
ਜਿਹੜਾ ਹੁਣ ਬੌਲਾ ਇੱਕ ਦੁੱਧ ਆ ਬਾਈ?
ਬੋਲਾ ਹੀ ਆ ਬਈ।
ਕਿੰਨਾ ਤਿਆਰ ਹੈ ਜੀ?
ਗਿਆਰਾਂ ਤੋਂ ਬਾਰਾਂ ਕਿੱਲੋ ਹੋਊਗਾ।
ਜੋਕ ਕੇ ਦੇ ਦਾਂਗੇ।
ਹਾਂ, ਜੋ ਕਿ ਜਮਾਂ ਐਨ ਮੋਟੀ ਚਵਾਈ ਆ ਬਈ, ਉਂਗਲ ਵਰਗੀ।
ਥਣਾ ਦੀ ਓਕੇ ਜੀ? ਠੀਕ, ਤੋੜ ਕੇ ਦਿਖਾ ਦੀ ਜੀ। ਦੂਜਾ ਸੂਆ ਸੂਈ ਆ ਜੀ?
ਹਾਂ ਹਾਂ ਬਈ, ਦੂਜਾ।
ਦੂਜਾ ਸੂਆ ਸੂਈ ਹੋਈ ਆ। ਪਰਸ ਪਰਸੋਂ ਦੀ ਸੂਈ ਆ ਬਾਈ?
ਹਾਂ ਬਈ।
ਪਰਸੋਂ ਦੀ ਸੂਈ ਆ, ਮਗਰ ਬੱਚਾ ਵੱਛਾ, ਬਾਕੀ ਨਾੜੂਆ ਨਾਲ ਆ ਬੱਚੇ ਦਾ ਜੀ। ਚੈੱਕ ਕਰ ਲਓ ਜੀ। ਗਿਆਰਾਂ ਤੋਂ ਬਾਰਾਂ ਕਿਲੋ ਬੌਲਾ ਨੈਟ ਰੈਡੀ ਆ। ਥਣ ਬਹੁਤ ਟੌਪ ਦਾ ਲੱਗਿਆ ਵਾ, ਨੇੜੇ ਤੋਂ ਚੈੱਕ ਕਰਾ ਦਾਂਗੇ। ਸੋਹਣਾ ਗੁਲਾਬੀ ਥਣ ਆ, ਸੋਹਣੀ ਫੇਸ ਕੁਆਲਿਟੀ, ਓਰੀਜਨਲ ਦੂਜਾ ਸੂਆ।
ਹਾਂ, ਬਾਕੀ ਰਾਜੀ ਬਲੀ ਵੈੜ ਬਥੇਰੀ ਆ ਬਾਈ।
ਬਾਕੀ ਕਰਮ ਵਾਲੀ ਪਲੀ ਪੁਲੀ ਚੰਗੀ ਆ, ਸੇਵਾ ਵਾਲੇ ਘਰੇ ਆਈ ਆ।
ਹਾਂ,
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਆ, ਕ੍ਰੋਸ ਚ ਕਰਮ ਵਾਲੀ ਪੈਂਦੀ ਆ। ਦੁੱਧ ਵੀ ਚੰਗਾ ਹੋਊ, ਫੈਟ ਵੀ ਚੰਗੀ ਹੋਊਗੀ। ਬਾਕੀ ਬਾਈ ਕਹਿੰਦਾ ਚਵਾਈ ਦੀ ਇੱਕ ਨੰਬਰ ਆ, ਬੇਫਿਕਰ ਹੋ ਕੇ ਆ ਜਾਓ। ਬਾਕੀ ਨੇੜੇ ਤੋਂ ਥਣ ਦਿਖਾ ਦਿੰਨੇ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਧਾਰਾਂ ਮਾਰ ਕੇ ਚੈੱਕ ਕਰਾ ਦਿੰਨੇ ਆ ਜੀ।
ਆ ਜਾ।
ਲਓ ਜੀ, ਗੰਨੇ ਵਰਗੀ ਚਵਾਈ ਆ, ਪੂਰੀ ਮੋਟੀ, ਦੇਖ ਸਕਦੇ ਹੋ ਤੁਸੀਂ। ਮਗਰਲੇ ਥਣਾਂ 'ਚ ਵੀ ਇੱਕ ਨੰਬਰ ਆ। ਗਿਆਰਾਂ ਗਿਆਰਾਂ ਕਿਲੋ ਬੌਲਾ ਨੈਟ ਰੈਡੀ ਆ ਜੀ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚਵਾਈ ਕਰ ਲਿਓ, ਚਾਰ ਟਾਈਮ ਕਰ ਲਿਓ, ਚਾਹੇ ਛੇ ਟਾਈਮ ਕਰ ਲਿਓ। ਮੁੱਲ ਬਈ ਇਹਦਾ ਜਾਇਜ਼ ਹੈ?
ਮੁੱਲ ਇਹਦਾ ਬਾਈ ਪਚਵੰਜਾ ਹਜ਼ਾਰ ਰੁਪਇਆ।
ਹੋ ਜੂ ਮਾਨਤਾਨ ਜੀ?
ਮਾਨ ਤਾਨ ਕਰਦੇ ਸੋਲਾਂ ਸਤਾਰਾਂ ਕਿਲੋ ਵੈੜ ਦੁੱਧ ਪਾਊਗੀ ਬਾਈ, ਜਿਹੜੇ ਹਿਸਾਬ ਨਾਲ ਵੈੜ ਦੀ।
ਠੀਕ ਹੈ ਜੀ। ਬਾਕੀ ਬਈ ਮੱਝਾਂ ਵਰਗਾ ਹੀ ਆ, ਮੱਝਾਂ ਦੇ ਬਰੋਬਰ ਹੀ ਆਉਣਾ ਦੁੱਧ, ਕਿਉਂਕਿ ਕ੍ਰੋਸ ਚ ਪੈਂਦੀ ਆ।
ਹਾਂ ਹਾਂ
ਡੂਢ ਲੱਖ ਮੱਝ ਤੋਂ ਲਾਏ ਲਾਉਣ ਨਾਲੋਂ ਇਹ ਤੇ ਪੰਜਾਹ ਪਚਵੰਜਾ ਹਜ਼ਾਰ ਲਾਇਆ ਚੰਗਾ।
ਹਾਂ।
ਪਚਵੰਜਾ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹਦੇ ਬਾਈ ਸੱਤ ਕਿਲੋ ਦੁੱਧ ਆ ਤੇ ਇਹਦੇ ਨਾਲ ਮੂਹਰਲੇ ਥਾਂ ਚ ਚਾਰ ਕੁ ਧਾਰਾਂ ਘੱਟ ਆ।
ਠੀਕ ਆ ਜੀ। ਇੱਕ ਥਾਂ 'ਚ।
ਹਾਂ, ਅੱਜ ਪੰਜਵਾਂ ਦਿਨ ਆ ਬਾਈ, ਏ ਆਈ ਕਰਾਤੀ ਆਪਣੇ ਘਰੇ ਹੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਕਿੰਨਵੇਂ ਸੂਏ ਸੂਈ ਵੀ ਹੈ?
ਇਹ ਤੀਜਾ ਸਲਾਲਾ ਜਾਂ ਦੂਜਾ ਲਾਲਾ, ਤੀਜਾ ਕੁ ਹੋਊਗਾ ਯਾਰ, ਕਹਿਣ ਨੂੰ ਤਾਂ ਦੂਜਾ ਵਾਲਾ, ਪਰ ਤੀਜਾ ਹੋਊ।
ਠੀਕ ਹੈ ਜੀ। ਦੁੱਧ ਕਿੰਨਾ ਨੈਟ ਰੈਡੀ ਹੈ?
ਸੱਤ ਕਿਲੋ ਆ ਬਈ।
ਸੱਤ ਕਿਲੋ ਨੈਟ ਰੈਡੀ ਆ, ਤਸੱਲੀ ਤੁਸੀਂ ਕਰ ਲਿਓ।
ਹਾਂ।
ਬਾਈ ਕਹਿੰਦਾ ਪਹਿਲਾਂ ਦੱਸ ਦਿੰਨਾ ਬਈ ਮੂਹਰਲੇ ਇੱਕ ਥਾਂ ਚੋਂ ਚਾਰ ਕੁ ਧਾਰਾਂ ਘੱਟ ਆ, ਬਾਹਲਾ ਤਾਂ ਨਹੀਂ ਫਰਕ ਬਾਈ ਗਿਣਤੀ ਦੀਆਂ?
ਨਾ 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 ਬਾਹਲਾ ਨਹੀਂ ਬਾਈ, ਚਵਾਈ ਚੂਈ ਇਹਦੀ ਬਹੁਤ ਚੰਗੀ, ਥਣ ਥੁਣ ਇਹਦਾ ਬਹੁਤ ਚੰਗਾ ਮਹਿਰ ਵਰਗਾ ਬਾਈ।
ਠੀਕ ਆ, ਫੇਸ ਕੁਆਲਿਟੀ ਸੋਹਣੀ ਆ, ਥਣ ਬਹੁਤ ਚੰਗਾ। ਬਾਈ ਦੇ ਘਰੇ ਹੀ ਏ ਆਈ ਹੋਈ ਆ, ਉਹਦੇ ਵੱਲੋਂ ਜ਼ਿੰਮੇਵਾਰੀ ਆ ਪੂਰੀ ਬਈ, ਏ ਆਈ ਹੋਈ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀਂ ਚਵਾਈ ਵਾਲੇ, ਪਰ ਖਾਲੀ ਮੰਨ ਕੇ ਦੇਣੀ ਆ। ਇਹਦਾ ਮੁੱਲ ਬਾਈ ਹੋ ਜੂ ਮਾਨਤਾ ਜੀ।
ਇਹਦਾ ਮੁੱਲ ਤੇਰਾਂ ਹਜ਼ਾਰ ਮਾਨਤਾਨ ਕਰ।
ਮੁੱਲ ਇਹਦਾ ਤੇਰਾਂ ਹਜ਼ਾਰ ਰੁਪਈਆ ਕਰਦੇ ਆ, ਬਾਕੀ ਮਾਣ ਤਾਣ ਹੋ ਜਾਊਗਾ। ਦੁੱਧ ਸੱਤ ਕਿਲੋ ਨੈਟ ਰੈਡੀ ਆ। ਇੱਕ ਵੱਛੀ ਆ ਜੀ ਜਰਸੀ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਮੂੰਹੋਂ ਦੋ ਦੰਦ ਆ ਬੈੜ।
ਦੋ ਦੰਦ ਆ ਜੀ, ਠੀਕ ਆ ਜੀ।
ਹਾਂ,
ਇਹਦੀ ਏ ਆਈ ਵਗੈਰਾ ਹੋਈ ਆ ਜੀ?
ਇਹ ਯਾਰ ਮਾਲਕ ਕਹਿੰਦੇ ਪੰਦਰਾਂ ਕੁ ਦਿਨ ਹੋਏ ਆ, ਆਪਾਂ ਖਾਲੀ ਕਰਕੇ ਲਈ, ਖਾਲੀ ਦੇ ਦੇਣੀ।
ਠੀਕ ਆ ਜੀ, ਠੀਕ ਆ ਬਾਈ। ਤੇ ਓਰੀਜਨਲ ਮੂੰਹ ਤੋਂ ਦੋ ਦੰਦ ਚੈੱਕ ਵੀ ਕਰਵਾ ਦਿੰਦੇ ਆ, ਜੇ ਕਰਵਾ ਲਏ ਤਾਂ ਚੈੱਕ ਕਰੋ ਜੀ, ਓਰੀਜਨਲ ਦੋ ਦੰਦ ਆ ਜੀ।
ਹਾਂ, ਰੀਜਨਲ ਦੋ ਦੰਦ ਆ ਬਈ। ਹਾਂ ਹਾਂ,
ਬਾਕੀ ਝੋਲੀ ਚੈੱਕ ਕਰ ਲਓ। ਮਦਰ ਮਿਲਕ ਰਿਕਾਰਡ ਬਾਈ ਕਿੰਨਾ ਕੁ ਸੀ?
ਮੈਂ ਪੁੱਛਿਆ ਨਹੀਂ ਬਾਈ ਯਾਰ, ਕਹਿਣ ਨੂੰ ਜਿੰਨਾ ਮਰਜ਼ੀ ਕਾਲਾ ਨੇ, ਆਪਾਂ ਪੁੱਛਿਆ ਨਹੀਂ।
ਸਹੀ ਗੱਲ ਹੈ ਜੀ। ਬਾਕੀ ਜਰਸੀ ਚ ਕਰਮ ਵਾਲੀ ਪੈਂਦੀ ਆ, ਕੱਦ ਕਾਠ ਦੀ ਚੰਗੀ ਆ ਜੀ, ਕੱਦ ਕੱਦ ਬਹੁਤ ਆ।
ਹਾਂ, ਕੱਦ ਕਾਠ ਚੰਗਾ ਬੈਠਦਾ ਬਾਈ, ਫੇਸ ਕੁਆਲਿਟੀ ਬਹੁਤ ਸੋਹਣੀ।
ਕੱਲੀ ਸੇਵਾ ਗੁਰ ਭਾਲਦੀ ਆ, ਘੱਟ ਸੇਵਾ ਵਾਲੇ ਘਰੋਂ ਆਈ ਆ।
ਹਾਂ,
ਇਹੀ ਕਿਤੇ ਸੇਵਾ ਵਾਲੇ ਘਰੋਂ ਆਈ ਹੁੰਦੀ ਤਾਂ ਮੱਲਾਂ ਵਰਗੀ ਤੋਰ ਹੋਣੀ ਸੀਗੀ। ਝੋਲੀ ਬਹੁਤ ਚੰਗੀ ਆ, ਦੇਖ ਸਕਦੇ ਹੋ ਤੁਸੀਂ, ਦਿਖਾ ਵੀ ਦਿੰਨੇ ਆ ਬਾਈ। ਸ਼ਾਖ ਕੋਈ ਨਹੀਂ ਵਾਧੂ, ਚਾਰ ਹੀ ਹੈ ਨਾ ਬਾਈ ਥਣ, ਕੋਈ ਸ਼ਾਖ ਨਹੀਂ, ਚਾਰ ਹੀ ਥਣ ਆ, ਉਹ ਵੀ ਗੈਪ ਤੇ ਲੱਗੇ ਵੇ ਹੱਥੀਂ ਚਵਾਈ ਵਾਲੇ।
ਚਾਰ ਹੀ ਥਾਣਾ ਬਾਈ। ਹਾਂ,
ਥੋੜਾ ਜਿਹਾ ਡਰਦਾ ਜੀ ਪਸ਼ੂ, ਬਸ ਕੋਈ ਨਹੀਂ ਬਾਈ, ਬਸ ਚੈੱਕ ਕਰ ਲਓ ਜੀ। ਇਹਦਾ ਮੁੱਲ ਬਾਈ
ਅੱਠ ਹਜ਼ਾਰ ਦੀ ਵੱਛੀ ਦੇ ਦਾਂਗੇ ਯਾਰ ਬਾਈ, ਮਾਨਤਾਨ ਕਰਦੇ ਆ।
ਹੋ ਜੂ ਮਾਨਤਾਨ। ਅੱਠ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ, ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਜੀ। ਧੰਨਵਾਦ।